ਹਿੰਦੂ ਏਕਤਾ ਜਿੰਦਾਬਾਦ! ਹਿੰਦੂ ਏਕਤਾ ਜਿੰਦਾਬਾਦ! ਹਿੰਦੂ ਏਕਤਾ ਜਿੰਦਾਬਾਦ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਹਿੰਦੂ
ਬੀਤੇ ਦਿਨੀਂ ਪਾਰਲੀਮੈਂਟ ਵਿੱਚ ਰਾਹੁਲ ਗਾਂਧੀ ਵੱਲੋਂ ਸਨਾਤਨ ਧਰਮ ਦੇ ਖਿਲਾਫ ਇੱਕ ਟਿੱਪਣੀ ਕੀਤੀ ਗਈ, ਜਿਸ ਤੋਂ ਹਿੰਦੂ ਜਗਤ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਸ਼੍ਰੀ ਹਿੰਦੂ ਤਖਤ ਦੇ ਮੁਖੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਦਾ, ਜਿਨ੍ਹਾਂ ਨੇ ਅੱਜ ਪ੍ਰਾਚੀਨ ਪ੍ਰਸਿੱਧ ਸ਼੍ਰੀ ਕਾਲੀ ਮੰਦਿਰ ਤੋਂ ਲੈ ਕੇ ਸ਼ੇਰਾਂ ਵਾਲੇ ਗੇਟ ਤੱਕ ਰਾਹੁਲ ਗਾਂਧੀ ਦਾ ਪੁਤਲਾ ਬਣਾ ਕੇ ਰੋਸ ਮਾਰਚ ਕੀਤਾ ਤੇ ਉਸ ਤੋਂ ਬਾਅਦ ਸ਼ੇਰਾਂ ਵਾਲਾ ਗੇਟ ਦੇ ਇਸ ਪੁਤਲੇ ਨੂੰ ਫੂਕਿਆ ਗਿਆ। ਇੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਬ੍ਰਹਮਾਨੰਦ ਗਿਰੀ ਵੱਲੋਂ ਕਿਹਾ ਗਿਆ ਹੈ ਕਿ ਕਾਂਗਰਸ ਸਰਕਾਰ ਹਮੇਸ਼ਾ ਤੋਂ ਹੀ ਹਿੰਦੂ ਵਿਰੋਧੀ ਰਹੀ ਹੈ ਅਤੇ ਲੰਬਾ ਸਮਾਂ ਸੱਤਾ ਹੰਢਾਉਣ ਤੋਂ ਬਾਅਦ ਹੁਣ ਇਹਨਾਂ ਨੂੰ ਵਿਰੋਧੀ ਧਿਰ ਵਿੱਚ ਬੈਠਣਾ ਬਰਦਾਸ਼ਤ ਨਹੀਂ ਹੋ ਰਿਹਾ। ਇਸ ਕਰਕੇ ਦੇਸ਼ ਦੀ ਸਭ ਤੋਂ ਵੱਡੀ ਆਬਾਦੀ ਵਾਲੇ ਧਰਮ ਦੇ ਲੋਕਾਂ ਖਿਲਾਫ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਹਨ, ਜੋ ਕਿ ਸਨਾਤਨ ਧਰਮ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ। ਇਸ ਕਰਕੇ ਬੀਤੇ ਦਿਨੀਂ ਕਾਲ ਦਿੱਤੀ ਗਈ ਸੀ ਕਿ ਅੱਜ ਦੇ ਦਿਨ ਰਾਹੁਲ ਗਾਂਧੀ ਦਾ ਪੁਤਲਾ ਪੂਰੇ ਦੇਸ਼ ਵਿੱਚ, ਖਾਸ ਤੌਰ ਤੇ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਫੂਕਿਆ ਜਾਵੇਗਾ। ਉਸੇ ਲੜੀ ਤਹਿਤ ਅੱਜ ਪਟਿਆਲਾ ਵਿੱਚ ਅਤੇ ਪੰਜਾਬ ਵਿੱਚ ਸ਼੍ਰੀ ਹਿੰਦੂ ਤਖਤ ਦੇ ਨਾਲ ਜੁੜੇ ਲੋਕਾਂ ਵੱਲੋਂ ਰਾਹੁਲ ਗਾਂਧੀ ਦਾ ਪੁਤਲਾ ਫੂਕ ਕੇ ਆਪਣਾ ਰੋਸ ਪ੍ਰਗਟ ਕੀਤਾ ਗਿਆ।
ਜਿਹੜਾ ਇਹ ਪੁਤਲਾ ਫੂਕਿਆ ਗਿਆ ਹੈ, ਇਹ ਕਿਉਂ ਫੂਕਿਆ ਗਿਆ ਪੁਤਲਾ?
ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਮਾਈ, ਜੈ ਮਹਾਕਾਲ। ਪੂਰੇ ਭਾਰਤ ਦੇ ਵਿੱਚ ਸ਼੍ਰੀ ਹਿੰਦੂ ਤਖਤ ਨੇ 4 ਤਰੀਕ ਦੀ ਇੱਕ ਕਾਲ ਦਿੱਤੀ ਸੀ। ਸਮੁੱਚੇ ਪੰਜਾਬ 'ਚ ਸਵੇਰ ਤੋਂ ਨੌਜਵਾਨ ਜਿਹੜੇ ਹਿੰਦੂ ਤਖਤ ਦੇ ਕਾਰਕੁਨ ਨੇ, ਉਹ ਪੁਤਲੇ ਸਾੜ ਰਹੇ ਨੇ। ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਮਹਾਪੰਚਾਇਤ ਹੈ, ਉਹਦੇ ਵਿੱਚ ਵਿਰੋਧੀ ਧਿਰ ਦਾ ਨੇਤਾ ਨਵਾਬ ਰਾਜੀਵ ਗਾਂਧੀ ਦਾ ਜਿਹੜਾ ਲੜਕਾ ਹੈ, ਨਵਾਬ ਰਾਹੁਲ ਗਾਂਧੀ, ਉਹ ਡਾਇਰੈਕਟ ਤੌਰ ਤੇ ਸਨਾਤਨੀਆਂ ਨੂੰ ਟਾਰਗੇਟ ਕਰਕੇ ਹਿੰਸਕ ਲੋਕ ਦੱਸਦਾ ਹੈ। ਇਸ ਕਰਕੇ ਜੇ ਅਸੀਂ ਹਿੰਸਕ ਹਾਂ ਤੇ ਫੇਰ ਜਿਹੜਾ 60 ਸਾਲ ਰਾਜ ਇਹਦੇ ਦਾਦੇ ਪੜਦਾਦੇ ਜਾਅਲੀ ਬਾਹਮਣ ਬਣ ਕੇ ਕਰ ਗਏ, ਜਾਅਲੀ ਬ੍ਰਾਹਮਣ ਬਣ ਕੇ ਇਹਦੀ ਦਾਦੀ, ਇਹਦਾ ਦਾਦਾ, ਕਿਉਂਕਿ ਸਪਸ਼ਟ ਤੌਰ ਤੇ ਪਤਾ ਸੀ ਵੀ ਉਹ ਇਸਲਾਮਿਕ ਨੇ, ਮੁਸਲਮਾਨ ਨੇ, ਉਹਦੇ ਬਾਵਜੂਦ ਵੀ ਜਾਅਲੀ ਬ੍ਰਾਹਮਣ ਬਣ ਕੇ ਭਾਰਤ ਤੇ 60-65 ਸਾਲ ਰਾਜ ਕਰ ਗਏ ਤੇ ਰਾਜ ਅਸੀਂ ਤਾਂ ਨਹੀਂ ਖੋਹਿਆ। ਜਿਨ੍ਹਾਂ ਨੇ ਰਾਜ ਖੋਹਿਆ, ਜਿਨ੍ਹਾਂ ਨੇ ਵੋਟਾਂ, ਲੋਕਤੰਤਰ 'ਚ ਹੁਣ ਵਿਸ਼ਵਾਸ ਰੱਖਣਾ ਚਾਹੀਦਾ ਹੈ। ਆਪੋਜੀਸ਼ਨ 'ਚ ਬੈਠਣਾ ਇੰਨਾ ਕੁ ਔਖਾ ਹੋਇਆ ਪਿਆ ਉਹਨੂੰ ਵੀ ਉਹਨੇ ਡਾਇਰੈਕਟ ਇਨਡਾਇਰੈਕਟ ਇੱਕੋ ਕਮਿਊਨਿਟੀ ਹੈ ਜਿਹੜੀ ਦੇਸ਼ ਦੇ ਵਿੱਚ 65%, 70% ਸਾਡੇ ਲੋਕ ਵਸਦੇ ਆ, ਤੇ ਉਹਨੇ ਉਹਨਾਂ ਨੂੰ ਹਿੰਸਕ ਦੱਸਿਆ। ਇਹਦੇ ਹੀ ਦਾਦੇ ਪੜਦਾਦੇ ਸਾਨੂੰ ਇਹ ਪੜ੍ਹਾਉਂਦੇ ਰਹੇ ਆ ਪਹਿਲਾਂ ਵੀ ਜੇ ਕੋਈ ਇੱਕ ਚਪੇੜ ਮਾਰਦਾ, ਦੂਜੀ ਗੱਲ੍ਹ ਅੱਗੇ ਕਰ ਦਿਓ। ਜੇ ਹੁਣ ਅਸੀਂ ਉਹ ਗੱਲ ਪਿੱਛੇ ਕਰ ਲਈ 15 ਕੁ ਸਾਲਾਂ ਤੋਂ, ਜਿਹੜਾ ਇੱਕ ਚਪੇੜ ਮਾਰਦਾ ਉਹਦੀ ਉਂਗਲੀ ਵੱਢਣ ਦੀ ਤਾਕਤ ਰੱਖਦੇ ਆ, ਹੁਣ ਇਹਨਾਂ ਲੋਕਾਂ ਨੂੰ ਅਸੀਂ ਰੜਕਦੇ ਆ। ਇਹ ਲੋਕਾਂ ਨੇ ਸਾਡੇ ਅਸਤਰ ਸ਼ਸਤਰ ਸਾਰਾ ਸਮਾਨ ਜਿਹੜਾ ਟਰੰਕਾਂ 'ਚ ਪਵਾ ਕੇ ਇਹਦੇ ਦਾਦਿਆਂ ਪੜਦਾਦਿਆਂ ਨੇ ਰਖਾਤਾ ਸੀ। ਇਸ ਕਰਕੇ ਹੁਣ ਉਹ ਸਨਾਤਨੀ ਜਾਗ ਚੁੱਕਾ ਹੈ। ਜਦੋਂ ਉਹਨੇ ਸਨਾਤਨੀਆਂ ਨੂੰ ਹਿੰਸਕ ਕਿਹਾ, ਹਿੰਦੂਆਂ ਨੂੰ ਹਿੰਸਕ ਕਿਹਾ, ਜਿਹੜੇ ਲੋਕ ਉਸ ਪਾਲੇ ਦੇ ਵਿੱਚ ਹਿੰਦੂਆਂ ਦੇ ਰੂਪ ਦੇ ਵਿੱਚ ਸਾਡੇ ਦੋਗਲੇ ਚਿਹਰੇ ਬੈਠੇ ਆ, ਉਹਨਾਂ ਨੂੰ ਚਾਹੀਦਾ ਵੀ ਉਹ ਕਾਂਗਰਸ ਦਾ ਬਾਈਕਾਟ ਕਰਨ, ਕਾਂਗਰਸ ਨੂੰ ਛੱਡਣ, ਕਿਉਂਕਿ ਜੇ ਇਹਨਾਂ ਦਾ ਨੁਮਾਇੰਦਾ, ਇਹਨਾਂ ਦਾ ਆਗੂ ਇਹ ਗੱਲਾਂ ਕਰ ਰਿਹਾ, ਉਹਨੂੰ ਵੈਸੇ ਆਪਣੀ ਮੰਜੀ ਥੱਲੇ ਸੋਟਾ ਫੇਰ ਲੈਣਾ ਚਾਹੀਦਾ ਹੈ ਵੀ 15 ਸਾਲਾਂ 'ਚ 45 ਤੋਂ 99 ਤੇ ਪਹੁੰਚਿਆ, 99 ਤੇ ਵੀ ਉਹਨਾਂ 'ਚ ਪਹੁੰਚਿਆ ਜਿੱਥੇ 545 ਨੇ, ਨਾ ਕਿ 100 ਚੋਂ 99 ਤੇ ਆਇਆ। ਇਸ ਕਰਕੇ ਜਿਹੜੀ ਕਾਂਗਰਸ ਹੈ, ਉਹ ਹਮੇਸ਼ਾ ਹਿੰਦੂ ਵਿਰੋਧੀ ਜਮਾਤ ਰਹੀ ਹੈ। ਉਹਨਾਂ ਦੇ ਆਕੇ ਨੇ ਇਹ ਗੱਲ ਕਲੀਅਰ ਕਰਤੀ ਦੇਸ਼ ਦੀ ਸਭ ਤੋਂ ਵੱਡੀ ਪਾਰਲੀਮੈਂਟ ਦੇ ਵਿੱਚ, ਪੰਚਾਇਤ ਦੇ ਵਿੱਚ। ਉਸ ਕਰਕੇ ਜਿਹੜਾ ਹਿੰਦੂ ਸਮਾਜ ਹੈ, ਉਹਦੇ ਦਿਲ ਦੇ ਵਿੱਚ ਜਿਹੜਾ ਰੋਸ ਹੈ, ਰੋਸ ਜ਼ਾਹਿਰ ਕਰਦਾ ਹੋਇਆ ਸਮੁੱਚੇ ਭਾਰਤ, ਸਮੁੱਚੇ ਪੰਜਾਬ 'ਚ ਹਿੰਦੂ ਤਖਤ ਦੀ ਕਾਲ ਦੇ ਉੱਤੇ ਇਹਦੇ ਜਿਹੜੇ ਪੁਤਲੇ ਆ, ਉਹ ਸਾੜੇ ਜਾ ਰਹੇ ਆ। ਕਾਂਗਰਸ ਦੇ ਨੁਮਾਇੰਦਿਆਂ ਨੂੰ ਚਾਹੀਦਾ ਹੈ ਵੀ ਆਪਣੇ ਜਿਹੜਾ ਲੀਡਰ ਇਹਨਾਂ ਦਾ ਬੇਲਗਾਮ ਹੋਇਆ ਹੈ, ਉਹਦੀ ਜਿਹੜੀ ਮਾਫੀ ਆ, ਆਪ ਵੀ ਮੰਗਣ ਤੇ ਉਹ ਤੋਂ ਵੀ ਮੰਗਾਣ। ਘੱਟੋ ਘੱਟ ਜੇ ਉਹ ਮਾਫੀ ਮੰਗੇਗਾ ਤਾਂ ਠੀਕ ਹੈ, ਨਹੀਂ ਇਹ ਜਿਹੜਾ ਵਿਰੋਧ ਹੈ ਸਮੁੱਚੇ ਭਾਰਤ 'ਚ ਇਸੇ ਤਰ੍ਹਾਂ ਜਿਹੜਾ ਜਾਰੀ ਰਹੇਗਾ ਇਹਦੇ ਖਿਲਾਫ।
ਹਮੇਸ਼ਾ ਚੱਲਦਾ ਰਹੂਗਾ।
India Crime News, जुल्म के खिलाफ जंग। आप देख रहे हैं India Crime News.